ਅੰਮ੍ਰਿਤਸਰ ਤੋਂ ਲੋਕਸਭਾ ਚੌਣ ਲੜ ਰਹੇ ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਅਤੇ ਬੀਕੇ ਢਾਬਾ ਬਟਾਲਾ ਰੋਡ ਦੇ ਮਾਲਕ ਬਾਲਕਿ੍ਸ਼ਨ ਸ਼ਰਮਾ ਵੱਲੋਂ ਆਪਣੇ ਸਮਰਥਕਾਂ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਬਾਲਕਿ੍ਸ਼ਨ ਸ਼ਰਮਾ ਪਹਿਲਾਂ ਵੀ ਤਿੰਨ ਵਾਰ ਲੋਕਸਭਾ ਚੋਣ ਲੜ ਚੁੱਕੇ ਹਨ ਅਤੇ ਹੁਣ ਚੌਥੀ ਵਾਰ ਫੇਰ ਉਹ ਚੋਣ ਮੈਦਾਨ ਵਿੱਚ ਹਨ। ਉਹਨਾਂ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦਾ ਚੋਣ ਲੜਨ ਦਾ ਮਕਸਦ ਹੈ ਕਿ ਪਿਛਲੇ ਕਈ ਸਾਲਾਂ ਤੋਂ ਜੋ ਮੁਸ਼ਕਲਾਂ ਅੰਮ੍ਰਿਤਸਰ ਦੇ ਹਲਕੇ ਦੇ ਲੋਕਾਂ ਨੂੰ ਪੇਸ਼ ਆ ਰਹੀਆਂ ਹਨ, ਉਹਨਾਂ ਦਾ ਹੱਲ ਕੀਤਾ ਜਾਵੇ। ਉਹਨਾਂ ਕਿਹਾ ਕਿ ਚੋਣ ਲੜਨ ਦਾ ਮਕਸਦ ਹੋਣਾ ਚਾਹੀਦਾ ਹੈ ਕਿ ਚੋਣ ਜਿੱਤਣ ਤੋਂ ਬਾਅਦ ਲੋਕਾਂ ਦੀ ਸੇਵਾ ਕਰਨਾ, ਨਾ ਕਿ ਆਪਣੀਆਂ ਆਲੀਸ਼ਾਨ ਕੋਠੀਆਂ ਅੰਦਰ ਬੰਦ ਹੋ ਕੇ ਆਰਾਮ ਫਰਮਾਉਣਾ ਅਤੇ ਜਨਤਾ ਨੂੰ ਨਾ ਮਿਲਣਾ, ਜੋ ਕਿ ਪਿਛਲੇ 70 ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਉਹਨਾਂ ਕਿਹਾ ਕਿ ਉਹ ਪਿਛਲੇ 30 ਸਾਲਾਂ ਤੋਂ ਲੋਕਾਂ ਦੀ ਸੇਵਾ ਵਿੱਚ ਹਨ। ਉਹ ਬਗੈਰ ਕਿਸੇ ਲਾਲਚ ਜਾਂ ਰਾਜਨੀਤੀ ਤੋਂ ਦੂਰ ਰਹਿ ਕੇ ਲੋਕਾਂ ਵਿੱਚ ਵਿਚਰਦੇ ਹਨ ਅਤੇ ਉਹਨਾਂ ਦਾ ਹਮੇਸ਼ਾ ਮਨ ਰਿਹਾ ਹੈ ਕਿ ਗਰੀਬ ਲੋਕਾਂ ਨੂੰ ਸਹੂਲਤਾਂ ਮਿਲਣ ਅਤੇ ਕਿਸੇ ਵੀ ਸਹੂਲਤ ਤੋਂ ਉਹ ਵਾਂਝਾ ਨਾ ਰਹਿਣ।
ਵੇਖੋ ਜੀ, ਗੱਲ ਅੱਜ ਦੀ ਨਹੀਂ ਹੈ। ਇਹ ਮੇਰੀ ਚੌਥੀ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੈ। 2009 ਦੇ ਵਿੱਚ ਮੈਂ ਪਹਿਲਾ ਫਾਰਮ ਭਰਿਆ ਸੀ। ਸੋ ਇਸ ਤੋਂ ਪਹਿਲਾਂ ਹੀ ਕਈ ਗੱਲਾਂ ਸਾਡੇ ਤੇ ਉੱਭਰਨ ਲੱਗ ਪਈਆਂ ਸੀ ਐਮਪੀ ਐਮਐਲਏ ਨੂੰ ਦੇਖ ਕੇ ਕਿ ਸਮਾਜ ਲਈ ਉਹ ਕੀ ਕਰਦੇ ਪਏ, ਸਿਰਫ ਆਪਣੀ ਤਾਜਪੋਸ਼ੀ ਚਾਹੁੰਦੇ ਆ ਜਾਂ ਸਮਾਜ ਦੀ ਸੇਵਾ ਲਈ ਐਮਪੀ ਬਣਾਇਆ ਜਾਂਦਾ। ਸੋ ਉਦੋਂ ਹੀ ਮਨ ਵਿਚਾਰ ਬਣਾ ਲਿਆ ਸੀ ਕਿ ਆਪਾਂ ਐਮਪੀ ਲੜ ਕੇ ਅਗਰ ਲੋਕ ਸਹਿਯੋਗ ਦਿੰਦੇ ਨੇ ਤੇ ਉਹਨਾਂ ਨੂੰ ਆਪਾਂ ਦੱਸ ਸਕੀਏ ਕਿ ਐਮਪੀ ਦਾ ਮਤਲਬ ਕੀ ਹੁੰਦਾ। ਐਮਪੀ ਦਾ ਮਤਲਬ ਕੋਈ ਤਾਜ ਨਹੀਂ ਹੈ। ਐਮਪੀ ਇੱਕ ਪਬਲਿਕ ਦਾ ਨੌਕਰ ਹੈ, ਜਿਹਨੇ ਪਾਰਲੀਮੈਂਟ 'ਚ ਆਵਾਜ਼ ਉਠਾਣੀ ਹੈ, ਜਨਤਾ ਲਈ ਕੁਝ ਪ੍ਰੋਡਕਟ ਲੈ ਕੇ ਆਉਣੇ ਆ ਵੱਡੇ ਵੱਡੇ, ਜਿਹੜੀਆਂ ਮੁਸ਼ਕਲਾਂ ਦਾ ਹੱਲ ਕਰਨਾ। ਸੋ ਵੇਖਣ ਦੇ ਵਿੱਚ ਇਹ ਆਉਂਦਾ ਕਿ ਜਿਹੜੀਆਂ ਐਮਪੀ ਨੂੰ ਫੰਡ ਦਿੱਤੇ ਜਾਂਦੇ ਨੇ, ਉਹ ਐਮਪੀ ਫੰਡ ਵੀ ਪੂਰੇ ਨਹੀਂ ਲਾਉਂਦਾ। ਸੋ ਹੋਰ ਕਈ ਕੰਮ ਨੇ ਜਿਹੜੇ ਕਿ ਅੰਮ੍ਰਿਤਸਰ ਵਾਸਤੇ, ਜਾਂ ਆਪਾਂ ਨਸ਼ਿਆਂ ਦੀ ਗੱਲ ਕਰ ਲਈਏ, ਆਪਾਂ ਗੱਲ ਕਰ ਲੈਂਦੇ ਹਾਂ ਡੰਪ ਦੀ ਗੱਲ ਕਰ ਲੈਂਦੇ ਹਾਂ, ਅੱਗ ਲੱਗੀ ਅੱਜ ਤੱਕ ਬੁੱਝੀ ਨਹੀਂ। ਅਸੀਂ ਵੱਡੇ ਮੈਟਰੋ ਦੀ ਗੱਲ ਕਰ ਲਈਏ, ਮੈਟਰੋ ਦਾ ਕੰਮ ਨਹੀਂ ਹੋ ਰਿਹਾ, ਉਹ ਬੰਦ ਪਈਆਂ। ਮਤਲਬ ਕਰੋੜਾਂ ਰੁਪਈਏ ਜਿਹੜਾ ਨੁਕਸਾਨ ਕਰ ਦਿੱਤਾ ਆ। ਦੇਸ਼ ਆਜ਼ਾਦ ਹੈ, ਆਜ਼ਾਦ ਹੋ ਕੇ ਵੀ ਵੇਖਣ ਵਿੱਚ ਆਉਂਦਾ ਹੈ ਕਿ ਸਭ ਦਾ ਹੱਕ ਬਰਾਬਰ ਹੈ। ਕਈ ਗਰੀਬ ਲੋਕ ਇਹੋ ਜਿਹੇ ਨੇ ਜਿਨ੍ਹਾਂ ਕੋਲ ਆਪਣਾ ਘਰ ਵੀ ਹੈ ਨਹੀਂ ਗਾ, ਕਿਰਾਏ ਦੇ ਵਿੱਚ ਰਹਿ ਰਹੇ ਆ, ਮਤਲਬ ਆਪਣੇ ਹੀ ਦੇਸ਼ ਦੇ ਵਿੱਚ ਬੰਦਿਸ਼ ਹੋ ਕੇ ਰਹਿ ਰਹੇ ਨੇ। ਤੋ ਜਿਹੜੇ ਵੱਡੇ ਵੱਡੇ ਪੁਲ ਬਣਾ ਦਿੰਦੇ ਨੇ, ਵੱਡੀਆਂ ਵੱਡੀਆਂ ਸੜਕਾਂ ਦਿੱਲੀ ਤੱਕ ਕੱਢ ਦਿੰਦੇ ਨੇ, ਉਹ ਸਮਾਜ ਲਈ ਕਿਉਂ ਨਹੀਂ ਸੋਚਦੇ? ਦੇਸ਼ ਦੀ ਨਾਗਰਿਕ ਲਈ ਨਹੀਂ ਸੋਚਦੇ? ਉਹਨਾਂ ਨੇ ਸੜਕਾਂ ਤੇ ਆਣ ਕੇ ਸੌਣਾ ਹੈ, ਉਹ ਕਿਰਾਏਦਾਰ ਰਹਿ ਕੇ ਸਾਰੀ ਜ਼ਿੰਦਗੀ ਬਿਤਾਉਣਗੇ। ਸੋ ਮਹਿੰਗਾਈ ਇੰਨੀ ਜ਼ਿਆਦਾ ਹੋ ਚੁੱਕੀ ਹੈ, 400 ਦੀ ਚੀਜ਼ 11-12 ਸਾਲਾਂ 'ਚ, 5 ਸਾਲਾਂ 'ਚ ਹੀ 400 ਦਾ ਸਿਲੰਡਰ 1100 'ਚ ਵਿਕਣ ਲੱਗ ਪਿਆ। 100 ਰੁਪਏ ਘਟਾ ਰਹੇ ਨੇ, ਪੈਨਸ਼ਨ 1500 ਦੱਸ ਰਹੇ ਨੇ। ਐਮਪੀ ਐਮਐਲਏ ਸੱਤ-ਸੱਤ ਵਾਰੀ ਜਿੱਤ ਕੇ ਪੈਨਸ਼ਨਾਂ ਲੈ ਰਹੇ ਨੇ, ਸੱਤ-ਸੱਤ। ਹਰ ਬੰਦੇ ਨੂੰ ਪੈਨਸ਼ਨਾਂ ਮਿਲ ਰਹੀਆਂ ਨੇ, ਲੇਕਿਨ ਇੱਕ ਗਰੀਬ ਆਦਮੀ ਨੂੰ ਕਿਉਂ ਨਹੀਂ, ਉਹਦੇ ਬਾਰੇ ਕਿਉਂ ਨਹੀਂ ਵਿਚਾਰ ਕੀਤਾ ਜਾ ਰਿਹਾ ਕਿ ਉਹਦੀ ਵੀ ਘੱਟੋ ਘੱਟ 30,000 ਪੈਨਸ਼ਨ ਹੋਵੇ, ਉਹਨੂੰ ਬੱਚਿਆਂ ਦੇ ਅਗਾੜੀ ਹੱਥ ਨਾ ਡਾਹਣਾ ਪਏ, ਉਹਨੂੰ ਸਰਕਾਰ ਨਾਂ ਦੀ ਕੋਈ ਚੀਜ਼ ਨਜ਼ਰ ਆਵੇ। ਸਰਕਾਰ ਨਾਂ ਦੀ ਚੀਜ਼ ਹੀ ਨਹੀਂ ਹੈ। ਸੋ ਤਾਜਪੋਸ਼ੀ ਵਾਸਤੇ ਜਿਹੜੇ ਲੋਕ ਆ ਰਹੇ ਨੇ, ਇਹਨਾਂ ਨੂੰ ਆਪਾਂ ਅਲਰਟ ਕਰਨਾ, ਠੱਲ੍ਹ ਪਾਉਣੀ ਇਹਨਾਂ ਤੇ। ਔਰ ਸਮਾਜ ਨੂੰ ਅਸੀਂ ਹਰ ਵਾਰੀ ਇਹੋ ਹੀ ਕਹਿ ਰਹੇ ਹਾਂ, ਚੇਤਾ ਰਹੇ ਹਾਂ ਕਿ ਘੱਟ ਤੋਂ ਘੱਟ ਵੋਟ ਆਜ਼ਾਦ ਦੇਸ਼ ਦੇ ਵਿੱਚ ਆਜ਼ਾਦ ਨੂੰ ਵੋਟਾਂ ਪਾ ਕੇ ਜਿਤਾਓ, ਤਾਂ ਕਿ ਇਹਨਾਂ ਲੋਕਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ। 70 ਸਾਲਾਂ ਤੋਂ ਪਹਿਲਾਂ ਆਪਾਂ ਅੰਗਰੇਜ਼ਾਂ ਦੀ ਗੁਲਾਮੀ ਕੀਤੀ, ਹੁਣ ਅਸੀਂ ਇਹਨਾਂ ਕੁਛ ਪਾਰਟੀਆਂ ਦੀ ਗੁਲਾਮੀ ਕਰ ਰਹੇ ਹਾਂ। ਸੋ ਸਾਡੇ ਬਾਰੇ ਕੋਈ ਵੀ ਨਹੀਂ ਸੋਚ ਰਿਹਾ। ਸੋ ਸਾਨੂੰ ਆਵਾਜ਼ ਉਠਾਉਣ ਵਾਸਤੇ ਇਸ ਇਲੈਕਸ਼ਨ ਵਿੱਚ ਆਉਣਾ ਪੈ ਗਿਆ। ਮੈਂ ਲੋਕਾਂ ਨੂੰ ਇਹ ਦੱਸਣਾ, ਐਮਪੀਆਂ ਐਮਐਲਏ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ 30 ਸਾਲ ਸਾਡੀਆਂ ਸੇਵਾਵਾਂ ਦੇਖ ਲਓ, ਬਟਾਲਾ ਰੋਡ ਦੇ ਵਿੱਚ 12 ਵਾਰਡਾਂ ਮੂੰਹ ਤੋਂ ਬੋਲਣਗੀਆਂ ਕਿ ਸ਼ਰਮਾ ਜੀ ਲਗਾਤਾਰ ਇੱਕ ਦਿਨ ਵੀ ਗਵਾਏ ਸਮਾਜ ਦੇ ਵਿੱਚ ਰਹਿੰਦੇ ਨੇ ਔਰ ਉਹਨਾਂ ਦੀਆਂ ਜ਼ਰੂਰਤਾਂ ਨੂੰ ਇੱਕ ਛੋਟੇ ਜਿਹੇ ਢਾਬੇ ਨਾਲ ਵੀ ਉਹਨਾਂ ਦੀ ਜ਼ਰੂਰਤਾਂ ਨੂੰ ਪੂਰੇ ਕਰਦੇ ਨੇ। ਸੋ ਤੁਸੀਂ ਐਮਪੀ ਦੀ ਐਡੀ ਵੱਡੀ ਸੀਟ ਲੈ ਕੇ ਵੀ ਸਮਾਜ ਦੇ ਵਿੱਚ ਵਿਚਰਦੇ ਨਹੀਂ ਹੋ, ਸਮਾਜ ਦੇ ਜਾਂਦੇ ਨਹੀਂ ਹੋ, ਵੱਡੀਆਂ ਵੱਡੀਆਂ ਕੋਠੀਆਂ 'ਚ ਅਰਮਾਨ ਫਰਮਾ ਰਹੇ ਹੋ, ਤਾਂ ਤੁਹਾਨੂੰ ਐਮਐਲਏ ਐਮਪੀ ਨਹੀਂ ਲੜਨਾ ਚਾਹੀਦਾ। ਜੇ ਤੁਸੀਂ ਕੰਮ ਕੀਤੇ ਨੇ ਜਾਂ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਕੋਈ ਕੰਮ ਕੀਤਾ ਅੰਮ੍ਰਿਤਸਰ ਸ਼ਹਿਰ ਲਈ, ਤੇ ਤੁਹਾਨੂੰ ਇਸ ਤਰ੍ਹਾਂ ਲੋਕਾਂ ਦੇ ਵਿੱਚ ਧੁੱਪੇ ਫਿਰਨ ਦੀ ਕੀ ਲੋੜ ਪਈ ਹੈ? ਲੋਕਾਂ 'ਚ ਜਾਣ ਦੀ ਕੀ ਲੋੜ ਪਈ ਹੈ? ਲੋਕ ਤੁਹਾਨੂੰ ਆਪਣੇ ਆਪ ਜਿਤਾ ਦੇਣਗੇ, ਪਰ ਤੁਹਾਨੂੰ ਕਿਤੇ ਨਾ ਕਿਤੇ ਡਰ ਛਿਪਿਆ ਪਿਆ। ਦੂਸਰੀ ਗੱਲ ਇਹ ਕਿ ਤੁਸੀਂ ਅੰਮ੍ਰਿਤਸਰ ਵਾਸਤੇ ਕੰਮ ਹੀ ਨਹੀਂ ਕਰ ਰਹੇ, ਤੁਸੀਂ ਕੰਮ ਕਰ ਰਹੇ ਹੋ ਦਿੱਲੀ ਵਾਸਤੇ, ਪਾਰਟੀਆਂ ਵਾਸਤੇ ਕੰਮ ਕਰਦੇ ਹੋ। ਸੋ ਤੁਹਾਨੂੰ ਆਪਣੇ ਉੱਤੇ ਵਿਸ਼ਵਾਸ ਹੀ ਨਹੀਂ ਹੈ ਕਿ ਸਾਨੂੰ ਕੋਈ ਵੋਟ ਪਾਏਗਾ। ਤਾਂ ਸਾਨੂੰ ਲੋਕਾਂ ਨੂੰ ਵਿਸ਼ਵਾਸ ਹੈ, ਤੁਸੀਂ ਕਿਸੇ ਦੀ ਬੰਦੂਕ ਚੁੱਕ ਕੇ ਕਿਸੇ ਦੇ ਮੋਢੇ ਦੇ ਉੱਤੇ ਰੱਖ ਕੇ ਚਲਾ ਰਹੇ ਹੋ। ਸੋ ਅਸੀਂ ਲੋਕ ਨਿਹੱਥੇ ਅਕੇਲੇ ਜਨਤਾ ਦੇ ਅੱਗੇ ਅਪੀਲ ਕਰਦੇ ਹਾਂ ਕਿ ਸਾਨੂੰ ਵੋਟਾਂ ਪਾਓ, ਇੱਕ ਵਾਰੀ ਪਾਰਲੀਮੈਂਟ 'ਚ ਭੇਜੋ, ਦੇਖੋ ਤੁਹਾਡੇ ਵਾਸਤੇ ਕਿੰਨੀਆਂ ਚੀਜ਼ਾਂ ਆਉਣਗੀਆਂ। ਔਰ ਮੈਂ ਘੱਟ ਤੋਂ ਘੱਟ ਇੱਕੋ ਗੱਲ ਰੱਖੀ ਹੈ ਕਿ ਤੁਹਾਡੀ 30,000 ਰੁਪਏ ਪੈਨਸ਼ਨ ਆਮ ਜਿਹੜੀ ਸਰਕਾਰੀ ਹੈ ਐਮਐਲਏ ਵਾਂਗੂ ਉਸੇ ਤਰ੍ਹਾਂ ਲਗਾ ਕੇ ਦਿਆਂਗਾ ਔਰ ਤੁਹਾਨੂੰ ਕਿਸੇ ਬੱਚੇ ਅਗਾੜੀ ਹੱਥ ਡਾਹਣਾ ਨਹੀਂ ਪਏਗਾ। ਦੇਖੋ, ਇਹ 10 ਸਾਲ ਹੋ ਗਏ ਨੇ ਜਿਹੜੇ ਦਾਅਵੇ ਕਰਦੇ ਸਾਡੇ ਐਮਐਲਏ ਐਮਪੀ, ਉਹਨਾਂ ਨੂੰ ਇਹ ਗੱਲ ਦਾ ਪਤਾ ਨਹੀਂ ਹੈ ਕਿ ਰਾਤ ਦੇ ਅੰਧੇਰੇ ਹੁੰਦਿਆਂ ਹੀ ਰਾਖਸ਼ ਰਾਜ ਹੋ ਜਾਂਦਾ ਹੈ।
ਔਰ ਜਿਹੜੇ ਭਲਾ ਮਾਨਸ ਲੋਕ ਨੇ, ਉਹ ਘਰਾਂ ਚੋਂ ਬਾਹਰ ਨਹੀਂ ਨਿਕਲ ਰਹੇ। ਔਰ ਰਾਤ 10-11 ਵੱਜ ਜਾਣ, ਤੁਸੀਂ ਇੱਧਰ ਜੀਟੀ ਰੋਡ ਰਸਤੇ 'ਚ ਕਿਤੇ ਵੀ ਤੁਸੀਂ ਇਕੱਲੇ ਨਹੀਂ ਨਿਕਲ ਪਾਉਂਦੇ। ਇੱਥੋਂ ਤੱਕ ਵੀ ਸਾਡੇ ਮੁਲਾਜ਼ਮ ਵੀ ਘਬਰਾਉਂਦੇ ਨੇ ਡਰਦੇ ਮਾਰੇ ਕਿ ਇੰਨੇ ਕੁ ਹਾਲਾਤ ਨਸ਼ਿਆਂ ਨੇ ਖਰਾਬ ਕਰ ਦਿੱਤੇ ਨੇ। ਔਰ ਮੈਂ 2009 ਤੋਂ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਉਂਦਾ ਆ ਰਿਹਾ ਔਰ 2007 ਦੇ ਵਿੱਚ ਮੈਂ ਨਸ਼ਾ ਵਿਰੋਧੀ ਸੰਸਥਾ ਦਾ ਗਠਨ ਕੀਤਾ ਔਰ ਨੌਜਵਾਨ ਪੀੜ੍ਹੀ ਨੂੰ ਨਸ਼ਾ ਮੁਕਤ ਕੀਤਾ। ਉਹਨਾਂ ਦੇ ਵੱਸ ਦੇ ਵਿੱਚ ਵੀ ਨਹੀਂ ਹੈ। ਮੈਨੂੰ ਆਪ ਨੂੰ ਚਿੰਤਾ ਇਹ ਹੈ ਕਿ ਦੇਸ਼ ਕਿਹਦੇ ਹਵਾਲੇ ਕਰੀਏ। ਇਹ ਯੁਵਾ ਨਸ਼ੇ ਦੀ ਦਲਦਲ 'ਚ ਫਸ ਰਿਹਾ। ਜਿਹੜੇ ਲੋਕ ਅੱਛੇ ਪੜ੍ਹੇ ਲੋਕ, ਸ਼ਿਕਸ਼ਿਤ ਲੋਕ ਨੇ, ਉਹ ਵਿਦੇਸ਼ਾਂ ਨੂੰ ਕੂਚ ਕਰ ਰਹੇ ਨੇ। ਸਾਡੇ ਦੇਸ਼ ਦੇ ਵਿੱਚ ਕਾਹਦੀ ਕਮੀ ਹੈ? ਸੋ ਕਮੀਆਂ ਸਾਡੇ ਦੇਸ਼ 'ਚ ਨਹੀਂ ਹੈ, ਇਹਨਾਂ ਨੇਤਾਵਾਂ 'ਚ ਹੈ, ਇਹਨਾਂ ਲੀਡਰਾਂ 'ਚ ਹੈ। ਸੋ ਮੈਂ ਜਨਤਾ ਨੂੰ ਕਹਿੰਦਾ ਵੀ ਜਾਗਰੂਕ ਹੋ ਕੇ ਇੱਕ ਵਾਰੀ ਤੁਸੀਂ ਬੱਲੇ ਨੂੰ ਮੋਹਰ ਲਾਓ, ਤੁਹਾਨੂੰ ਸਾਨੂੰ ਕਿਸੇ ਵੀ ਬਾਹਰ ਕਿਸੇ ਪਾਰਟੀਆਂ ਕੋਲ ਦੌੜਨਾ ਨਹੀਂ ਪਏਗਾ, ਨਾ ਹੀ ਸਾਨੂੰ ਪਾਰਟੀਆਂ ਦੀ ਲੋੜ ਹੈ।